ਕਾਲਜੁਗੀ ਪੋਤਿਆਂ ਵੱਲੋਂ ਜ਼ਮੀਨ ਜਾਇਦਾਦ ਦੇ ਲਾਲਚ ਤੋਂ 82 ਸਾਲ ਦੀ ਬਜ਼ੁਰਗ ਮੇਲਾ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਦੇਖ ਕੇ ਸਭ ਦੇ ਰੋਂਕਟੇ ਖੜੇ ਹੋ ਗਏ ਨੇ ਜੀ ਹਾਂ ਫਜ਼ਿਲਕਾ ਦੇ ਇੱਕ ਪਿੰਡ ਦਾ ਮਾਮਲਾ ਹੈ ਜਿੱਥੇ ਕਿ ਜ਼ਮੀਨ ਜਾਇਦਾਦ ਦਾ ਝਗੜਾ ਚੱਲਦਾ ਪਿਆ ਸੀ ਜਿਹੜਾ ਦਾਦੀ ਦੇ ਨਾਂ ਤੇ ਜ਼ਮੀਨ ਹੈਗੀ ਸੀ ਲੇਕਿਨ ਪੋਤਿਆਂ ਦੀ ਉਹਨਾਂ ਉੱਤੇ ਅੱਖ ਸੀ ਲੇਕਿਨ ਦਾਦੀ ਜਿਹੜੀ ਹੈਗੀ ਸੀ ਉਹ ਜ਼ਮੀਨ ਉਹਨਾਂ ਨੂੰ ਨਹੀਂ ਦਿੰਦੀ ਪਈ ਸੀ ਜਿੱਤੋਂ ਗੁੱਸੇ ਦੇ ਵਿੱਚ ਆ ਕੇ ਦੋ ਪੋਤਿਆਂ ਵੱਲੋਂ ਆਪਣੇ ਮਾਸੀ ਦੇ ਮੁੰਡੇ ਨਾਲ ਰਲ ਕੇ ਦਾਦੀ ਦਾ ਗਲਾ ਘੁੱਟ ਕੇ ਉਹਦੀ ਜਿਹੜੀ ਗਈ ਆ ਉਹਨੂੰ ਮੌਤ ਦੇ ਘਾਟ ਉਤਾਰਤਾ ਉਤੋਂ ਬਾਅਦ ਪੁਲਿਸ ਨੂੰ ਕੁਮਰਾਹ ਕਰਨ ਲਈ ਨਵੇਂ-ਨਵੇਂ ਹੱਥ ਕੱਢੇ ਅਪਣਾਏ ਲੇਕਿਨ ਪੁਲਿਸ ਨੇ ਜਦੋਂ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਦੀ ਸ਼ੱਕ ਦੀ ਸੂਈ ਜਿਹੜੀ ਗਈ ਸੀ ਇਹਨਾਂ ਉੱਤੇ ਆ ਗਈ ਉਤੋਂ ਬਾਅਦ ਤਰਨ ਤੋਨਾਂ ਜਦੋਂ ਸਖਤੀ ਵਰਤੀ ਤਾਂ ਉਹ ਤੋਤੇ ਵਾਂਗੂ ਬੋਲਣਾ ਸ਼ੁਰੂ ਕਰਤਾ ਕਿ ਅਸੀਂ ਇਹਦਾ ਕਤਲ ਕੀਤਾ ਆ ਇਹ ਹਾਲਾਤ ਬੰਦੇ ਪੇਗੇ ਨੇ ਲੋਕ ਜਿਹੜੇਗੇ ਦੇ ਪੈਸੇ ਵੱਲੋਂ ਜ਼ਮੀਨ ਜਾਇਦਾਦ ਦੇ ਝਗੜੇ ਪਿੱਛੋਂ ਆਪਣੇ ਰਿਸ਼ਤੇਆਂ ਨੂੰ ਇਸ ਤਰ੍ਹਾਂ ਤਾੜ-ਤਾੜ ਕਰਦੇ ਪਏ ਨੇ ਕਿ ਜਿਵੇਂ ਕੀ ਕੋਈ ਸਾਤ ਬੇਗਾਨਾ ਵੀ ਇਸ ਤਰ੍ਹਾਂ ਦੀ ਗੱਲ ਸੋਚ ਵੀ ਨਹੀਂ ਸਕਦਾਗਾ ਹਾਲਾਤ ਹੀ ਇਹ ਬਣ ਗਏ ਨੇ ਕੀ ਕਹਿ ਰਹੇ ਨੇ ਪਰਿਵਾਰਿਕ ਮੈਂਬਰ ਉਹ ਨਾਲ ਨਾਲ ਪੁਲਸ ਦੇ ਵੱਡੇ ਅਧਿਕਾਰੀ 28 ਤਾਰੀਖ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਜੇ ਵਿੱਚ 82 ਇਅਰ 올ਡ ਮਿਸ ਇਸ ਕੁਸ਼ਲਿਆ ਦੇਵੀ ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਕੋਈ ਲਿਆ ਕੇ ਲੈ ਗਿਆ ਸੀ ਇਹ ਪਿੰਡ আলম ਸ਼ਾਹ ਦਾ ਇਨਸੀਡੈਂਟ ਸੀ तो इस इशू दे रिगार्डिंग इन लैस दैन फोर्टी एट आवर्स जड़ी टीम है लैड बाय रैसक्यू ऑपरेशन करमवीर जी एंड डी एस पी डी रशपाल जी डी एस पी फाजिलका सुबेद जी हु नॉट हियर ड्यू टू सम इम्पोर्टेंट मैटर और साड़ी एक स्पेशल जी टीम आप बनाई सी और एस एच ओ सदर उन्हों टीम ने इस बहुत वीरिया काम किया है इन लैस दैन फोर्टी एट आवर्स दिस केस हैज़ बीन ट्रेस्ड इस जड़े मेन एक्यूज ਜਿਹੜੇ ਦੋਸ਼ੀ ਨਿਕਲੇ ਹਨ ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ ਉਹ ਉਹਦੇ ਸਗੇ ਪੋਤਰੇ ਸੀ ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ ਉਹਦਾ ਨਾਮ ਹੈ ਰਮਨਦੀਪ ਸਿੰਘ ਜਿਹੜਾ ਕਿ ਨਰੇਸ਼ ਦੇ ਮਸੀ ਦਾ ਮੁੰਡਾ ਸੀ ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲਾਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉਥੇ ਮਰਡਰ ਕੀਤਾ ਉਹ ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮੌਂਡਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਨਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ ਵੈਨ ਆਫਟਰ ਦਾ ਰਿਚੁਅਲਸ ਐਂਡ ਆਲ ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਕਿਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰੋਪਰਟੀ ਡਿਸਪਿਊਟ ਜਿਹੜਾ ਸੀਗਾ ਦੈਟ ਵਾਸ ਦਾ ਮੇਨ ਰੀਜ਼ਨ ਫਾਰ ਦਾ ਮਰਡਰ ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਕਿਤੇ ਉਸ ਗੱਲ ਤੇ ਨਰਾਜ਼ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ